ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਲੰਘੇ ਜਾਂਦੇ ਸੀ ਤੇ ਭੈਣ ਸਾਡੀ ਸੜਕ ਦੇ ਕਿਨਾਰੇ ਤੇ ਬੈਠੀ ਰੋ ਰਹੀ ਸੀਗੀ। ਭੈਣ ਜੀ, ਕੀ ਨਾਮ ਆ ਆਪਣਾ?
ਬਲਜਿੰਦਰ ਕੌਰ।
ਬਲਜਿੰਦਰ ਭੈਣ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੇਗਾ ਜੋ ਪਾਣੀ ਉਤਰੇਗਾ। ਪਾਣੀ ਤਾਂ ਦੁਬਾਰਾ ਚਲੇ ਗਿਆ। ਉਹਦੇ ਕਰਕੇ ਹੁਣ ਤੇ ਇਹ ਵੀ ਸਾਨੂੰ ਇਹੋ ਹੀ ਵੀ ਸਾਡੇ ਕਮਰੇ ਦੀਆਂ ਕੰਧਾਂ ਬਾਜਾ ਫਰਸ਼ ਤੇ ਬਹਿ ਗਏ ਆ।
ਕੌਣ ਕੌਣ ਆ ਆਪਣੇ ਪਰਿਵਾਰ ਦੇ ਵਿੱਚ?
ਅਸੀਂ ਪੰਜ, ਚਾਰ ਜੀ, ਪੰਜ ਹੀ ਆ।
ਪੰਜ ਜੀ ਆ।
ਹਾਂਜੀ।
ਉਹ ਕਿੱਥੇ ਨੇ ਹੁਣ?
ਉਹ ਪਿੰਡ 'ਚ ਆ, ਮੈਂ ਇੱਥੇ ਇਕੱਲੀ, ਮੈਂ ਬੂਹਾ ਖੋਲ੍ਹਣੀ ਆਈ।
ਰੋ ਕਿਉਂ ਰਹੇ ਸੀ ਤੁਸੀਂ, ਭਾਵੁਕ ਕਿਉਂ ਹੋ ਗਏ ਸੀਗੇ?
ਉਹ ਸਭ ਵੱਲ ਵੇਖ ਕੇ ਫਿਰ ਕੀ ਹੁਣ ਕਰੇ, ਭਾਵੁਕ ਤੇ ਹੋਣਾ ਹੀ ਪੈਂਦਾ, ਕੀ ਕਰੇ, ਕਿਸਮਤ ਜੋ ਨਾ ਸਾਥ ਦੇਏ ਤਾਂ ਫਿਰ ਆਪਣੇ ਆਪ ਨੂੰ ਹੀ ਰੋਣਾ, ਕਿਸੇ ਨੂੰ ਥੋੜ੍ਹਾ।
ਸੋ ਅਸੀਂ NRI ਭਰਾਵਾਂ ਨੂੰ ਬੇਨਤੀ ਕਰ ਦਿਆਂਗੇ ਕਿ ਇਹਨਾਂ ਦਾ ਹੱਥ ਜ਼ਰੂਰ ਫੜਿਆ ਜਾਵੇ। ਇੱਕ ਵਾਰੀ ਨੰਬਰ ਬੋਲੋ ਤੁਹਾਡਾ। NRI ਭਰਾ ਜ਼ਰੂਰ ਪਹੁੰਚੋ ਇਹਨਾਂ ਤੱਕ। ਇਹ ਜਿਹੜਾ ਪਿੰਡ ਘੋਨੇਵਾਲ ਦੇ ਨੇੜੇ ਬਿਲਕੁਲ, ਘੋਨੇਵਾਲ ਜਦੋਂ ਆਪਾਂ ਐਂਟਰ ਕਰਦੇ ਹਾਂ, ਉੱਥੇ ਇਹਨਾਂ ਦਾ ਘਰ ਬਣਿਆ ਹੋਇਆ ਖੇਤਾਂ ਦੇ ਵਿੱਚ। ਇਹਨਾਂ ਦਾ ਨੰਬਰ ਹੈਗਾ 97791 23662, 97791 23662। ਇਹਨਾਂ ਨਾਲ ਤੁਸੀਂ ਡਾਇਰੈਕਟ ਸੰਪਰਕ ਕਰ ਸਕਦੇ ਹੋ ਇਸ ਫੋਨ ਦੇ ਉੱਤੇ। ਇਹਨਾਂ ਤੋਂ ਜਿਹੜਾ ਫੋਨ ਪੇ ਜਾਂ ਇਹਦਾ ਬੈਂਕ ਅਕਾਊਂਟ ਕੁਛ ਵੀ ਲੈ ਕੇ ਇੱਥੇ ਦੀ ਸੇਵਾ ਕਰੋ। ਤੇ ਇਹਦੇ ਇੱਕ ਵਾਰੀ ਹਾਲਾਤ ਦਿਖਾ ਦਈਏ। ਕਿੰਨੇ ਕੁ ਦਿਨ ਹੋ ਗਏ ਇੱਥੇ ਪਾਣੀ ਆਏ ਨੂੰ?
ਬੁੱਧਵਾਰ ਦਾ, ਅੱਜ 10 ਦਿਨ ਹੋ ਗਏ, ਅਜੇ ਤੱਕ ਪਾਣੀ ਨਹੀਂ ਉਤਰਿਆ, ਇਸੇ ਤਰ੍ਹਾਂ ਹੀ।
ਫਿਰ ਤੁਸੀਂ ਸੌਂਦੇ ਕਿੱਥੇ ਹੋ?
ਅਸੀਂ ਪਿੰਡ 'ਚ ਜਾ ਕੇ ਸੌਣ ਡਏ ਆ।
ਪਿੰਡ 'ਚ ਸੌਂਦੇ ਹੋ?
ਹਾਂਜੀ, ਕਿਸੇ ਦੇ ਘਰ ਇਸ ਵਕਤ।
ਪਹਿਲਾਂ ਕੋਈ ਸਰਕਾਰਾਂ ਵੱਲੋਂ ਅਲਰਟ ਨਹੀਂ ਕੀਤਾ ਗਿਆ, ਦੱਸਿਆ ਨਹੀਂ ਗਿਆ ਕੁਛ?
ਕੁਛ ਨਹੀਂ, ਸਾਨੂੰ ਤੇ ਰਾਤ ਹੀ ਪਤਾ ਲੱਗਾ ਤੇ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਲੰਘੇ ਜਾਂਦੇ ਸੀ ਤੇ ਭੈਣ ਸਾਡੀ ਸੜਕ ਦੇ ਕਿਨਾਰੇ ਤੇ ਬੈਠੀ ਰੋ ਰਹੀ ਸੀਗੀ। ਭੈਣ ਜੀ, ਕੀ ਨਾਮ ਆ ਆਪਣਾ?
ਬਲਜਿੰਦਰ ਕੌਰ।
ਬਲਜਿੰਦਰ ਭੈਣ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੇਗਾ ਜੋ ਪਾਣੀ ਉਤਰੇਗਾ। ਪਾਣੀ ਤਾਂ ਦੁਬਾਰਾ ਚਲੇ ਗਿਆ। ਉਹਦੇ ਕਰਕੇ ਹੁਣ ਤੇ ਇਹ ਵੀ ਸਾਨੂੰ ਇਹੋ ਹੀ ਵੀ ਸਾਡੇ ਕਮਰੇ ਦੀਆਂ ਕੰਧਾਂ ਬਾਜਾ ਫਰਸ਼ ਤੇ ਬਹਿ ਗਏ ਆ।
ਕੌਣ ਕੌਣ ਆ ਆਪਣੇ ਪਰਿਵਾਰ ਦੇ ਵਿੱਚ?
ਅਸੀਂ ਪੰਜ, ਚਾਰ ਜੀ, ਪੰਜ ਹੀ ਆ।
ਪੰਜ ਜੀ ਆ।
ਹਾਂਜੀ।
ਉਹ ਕਿੱਥੇ ਨੇ ਹੁਣ?
ਉਹ ਪਿੰਡ 'ਚ ਆ, ਮੈਂ ਇੱਥੇ ਇਕੱਲੀ, ਮੈਂ ਬੂਹਾ ਖੋਲ੍ਹਣੀ ਆਈ।
ਰੋ ਕਿਉਂ ਰਹੇ ਸੀ ਤੁਸੀਂ, ਭਾਵੁਕ ਕਿਉਂ ਹੋ ਗਏ ਸੀਗੇ?
ਉਹ ਸਭ ਵੱਲ ਵੇਖ ਕੇ ਫਿਰ ਕੀ ਹੁਣ ਕਰੇ, ਭਾਵੁਕ ਤੇ ਹੋਣਾ ਹੀ ਪੈਂਦਾ, ਕੀ ਕਰੇ, ਕਿਸਮਤ ਜੋ ਨਾ ਸਾਥ ਦੇਏ ਤਾਂ ਫਿਰ ਆਪਣੇ ਆਪ ਨੂੰ ਹੀ ਰੋਣਾ, ਕਿਸੇ ਨੂੰ ਥੋੜ੍ਹਾ।
ਸੋ ਅਸੀਂ NRI ਭਰਾਵਾਂ ਨੂੰ ਬੇਨਤੀ ਕਰ ਦਿਆਂਗੇ ਕਿ ਇਹਨਾਂ ਦਾ ਹੱਥ ਜ਼ਰੂਰ ਫੜਿਆ ਜਾਵੇ। ਇੱਕ ਵਾਰੀ ਨੰਬਰ ਬੋਲੋ ਤੁਹਾਡਾ। NRI ਭਰਾ ਜ਼ਰੂਰ ਪਹੁੰਚੋ ਇਹਨਾਂ ਤੱਕ। ਇਹ ਜਿਹੜਾ ਪਿੰਡ ਘੋਨੇਵਾਲ ਦੇ ਨੇੜੇ ਬਿਲਕੁਲ, ਘੋਨੇਵਾਲ ਜਦੋਂ ਆਪਾਂ ਐਂਟਰ ਕਰਦੇ ਹਾਂ, ਉੱਥੇ ਇਹਨਾਂ ਦਾ ਘਰ ਬਣਿਆ ਹੋਇਆ ਖੇਤਾਂ ਦੇ ਵਿੱਚ। ਇਹਨਾਂ ਦਾ ਨੰਬਰ ਹੈਗਾ 97791 23662, 97791 23662। ਇਹਨਾਂ ਨਾਲ ਤੁਸੀਂ ਡਾਇਰੈਕਟ ਸੰਪਰਕ ਕਰ ਸਕਦੇ ਹੋ ਇਸ ਫੋਨ ਦੇ ਉੱਤੇ। ਇਹਨਾਂ ਤੋਂ ਜਿਹੜਾ ਫੋਨ ਪੇ ਜਾਂ ਇਹਦਾ ਬੈਂਕ ਅਕਾਊਂਟ ਕੁਛ ਵੀ ਲੈ ਕੇ ਇੱਥੇ ਦੀ ਸੇਵਾ ਕਰੋ। ਤੇ ਇਹਦੇ ਇੱਕ ਵਾਰੀ ਹਾਲਾਤ ਦਿਖਾ ਦਈਏ। ਕਿੰਨੇ ਕੁ ਦਿਨ ਹੋ ਗਏ ਇੱਥੇ ਪਾਣੀ ਆਏ ਨੂੰ?
ਬੁੱਧਵਾਰ ਦਾ, ਅੱਜ 10 ਦਿਨ ਹੋ ਗਏ, ਅਜੇ ਤੱਕ ਪਾਣੀ ਨਹੀਂ ਉਤਰਿਆ, ਇਸੇ ਤਰ੍ਹਾਂ ਹੀ।
ਫਿਰ ਤੁਸੀਂ ਸੌਂਦੇ ਕਿੱਥੇ ਹੋ?
ਅਸੀਂ ਪਿੰਡ 'ਚ ਜਾ ਕੇ ਸੌਣ ਡਏ ਆ।
ਪਿੰਡ 'ਚ ਸੌਂਦੇ ਹੋ?
ਹਾਂਜੀ, ਕਿਸੇ ਦੇ ਘਰ ਇਸ ਵਕਤ।
ਪਹਿਲਾਂ ਕੋਈ ਸਰਕਾਰਾਂ ਵੱਲੋਂ ਅਲਰਟ ਨਹੀਂ ਕੀਤਾ ਗਿਆ, ਦੱਸਿਆ ਨਹੀਂ ਗਿਆ ਕੁਛ?
ਕੁਛ ਨਹੀਂ, ਸਾਨੂੰ ਤੇ ਰਾਤ ਹੀ ਪਤਾ ਲੱਗਾ ਤੇ ਰਾਤ ਅਸੀਂ ਉੱਠ ਕੇ ਤੇ ਚਲੇ ਗਏ ਆ ਕਿ ਵੱਧ ਤੋਂ ਵੱਧ ਇਹ ਤੇ 2-2 3-3 ਫੁੱਟ ਪਾਣੀ ਅਜੇ ਬਰਾਬਰ ਹੋ ਜਾਏਗਾ, ਵੱਧ ਤੋਂ ਵੱਧ ਇੰਨਾ ਹੀ ਅਸੀਂ ਆਈਡੀਆ ਲਾਇਆ। ਪਰ ਇਹ ਨਹੀਂ ਪਤਾ ਵੀ ਸਾਡੇ ਘਰਾਂ 'ਚ ਹੀ 4-4 5-5 ਫੁੱਟ ਪਾਣੀ ਚਲੇ ਜਾਏਗਾ ਅੰਦਰ। ਇਹ ਆ ਵੀ ਇੰਨੀ ਕੁ ਹਿੰਮਤ ਕੀਤੀ ਅਸੀਂ, ਝੂਠ ਨਹੀਂ ਮਾਰਦੇ, ਕਣਕ ਬਚਾ ਲਈ ਜਿਹੜੀ ਸਮੇਂ ਦੀ ਬਚਾਉਣੀ ਆ ਉਹ ਬਚ ਗਈ। ਬਾਕੀ ਚਲੋ ਜੋ ਹੋਏਗਾ ਉਹ ਤੇ ਰੱਬ ਦੇ ਨਾਲ ਹੀ। ਖਾਣ ਪੀਣ ਜੋਗੀ ਕਣਕ ਬਚਾ ਲਈ, ਸਮਾਂ ਲੰਘ ਜਾਏਗਾ।
ਸੋ ਇਹ ਸਾਡੇ ਭੈਣ ਨੇਗੇ, ਇਹਨਾਂ ਦਾ, ਹਾਂਜੀ, ਇਹ ਕਹਿੰਦੇ ਨੇ ਵੀ ਕਣਕ ਜ਼ਰੂਰ ਬਚਾ ਲਈ ਅਸੀਂ। ਅਸੀਂ ਜਿਹੜਾ ਇੱਕ ਵਾਰੀ ਅੱਗੇ ਜਾ ਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਘਰ ਦੇ ਹਾਲਾਤ, ਕਿਉਂਕਿ ਇੱਥੋਂ ਨਹੀਂ ਦੇਖਣਗੇ ਜਿਹੜੇ, ਕਿਉਂਕਿ ਪਾਣੀ ਬਹੁਤ ਆ ਗਿਆ। ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਤਕਰੀਬਨ 2-2 3-3 ਫੁੱਟ ਦਾ ਪਾਣੀ ਇੱਥੇ ਹੋ ਗਿਆ। ਜੇਕਰ ਆਪਾਂ ਅੱਗੇ ਦੀ ਹਾਲਾਤਾਂ ਦੀ ਗੱਲ ਕਰੀਏ ਤਾਂ ਪਾਣੀ ਹੋਰ ਵੀ ਹੋਊਗਾ, ਹੈ ਨਾ? ਤੇ ਹਾਲਾਤ ਮਾੜੇ ਨੇ। ਵੈਸੇ ਦਿਖ ਹੀ ਰਿਹਾ ਗਾ, ਕੋਈ ਗੱਲ ਨਹੀਂ ਹੈਗੀ ਇਹੋ ਜਿਹੀ ਕਿ ਜਿਹੜੇ ਘਰ ਦੇ ਹਾਲਾਤ ਨੇ ਭਾਵੇਂ ਬਿਲਕੁਲ ਡੁੱਬਿਆ ਹੋਇਆ, ਤਕਰੀਬਨ 1 ਫੁੱਟ ਤਾਂ ਪਾਣੀ ਇੱਥੇ ਆ ਗਿਆ ਮੇਰੇ ਪੈਰਾਂ 'ਚ, ਹੈ ਨਾ? ਜਿਹੜੇ ਅੱਗੇ ਦੇ ਹਾਲਾਤ ਨੇ ਤਕਰੀਬਨ 4 ਤੋਂ 5-6 ਫੁੱਟ ਦਾ ਜਿਹੜਾ ਪਾਣੀ, 5 ਫੁੱਟ ਆਪਾਂ ਕਹਿ ਸਕਦੇ ਹਾਂ ਕਿ 5 ਫੁੱਟ ਪਾਣੀ ਹੈਗਾ ਗਾ। ਸੋ NRI ਵੀਰ ਨੇ ਜਿਹੜੇ ਇਸ ਭੈਣ ਦੀ ਮਦਦ ਜ਼ਰੂਰ ਕਰਨ। ਤੁਹਾਡੇ ਘਰ ਵਾਲੇ ਕੀ ਕਰਦੇ ਨੇ ਜੀ, ਹਸਬੈਂਡ ਤੁਹਾਡੇ?
ਦਿਹਾੜੀ ਟੱਪਾ।
ਦਿਹਾੜੀ ਕਰਦੇ ਨੇ।
ਹਾਂਜੀ।
ਹੋਰ ਉੱਥੇ ਤੁਹਾਡੇ ਬੱਚੇ?
ਬੱਚੇ ਇੱਕ ਨੇ ਕੋਰਸ ਕੀਤਾ ਵਾ ਬੀ ਫਾਰਮੇਸੀ।
ਜ਼ਮੀਨ ਵਗੈਰਾ ਹੈਗੀ ਆ?
1 ਕਿੱਲਾ ਹੈ।
1 ਕਿੱਲਾ।
ਹਾਂਜੀ, ਉਸੇ ਜਗ੍ਹਾ ਵਿੱਚ ਅਸੀਂ ਆਪਣੇ ਘਰ ਇੱਥੇ ਵੀ ਬਾਹਰ ਨਹੀਂ ਜਗ੍ਹਾ ਲੈਣ ਦੀ ਗੁੰਜਾਇਸ਼ ਬਣੀ, ਫਿਰ ਇੱਥੇ ਹੀ ਘਰ ਬਣਾ ਲਿਆ।
ਕੋਈ ਪਹੁੰਚਿਆ ਤੁਹਾਡੇ ਲਵੇ ਤੋਂ ਪਹਿਲਾਂ? ਕਿਸੇ ਨੇ ਤੁਹਾਡੀ ਖਬਰ ਲਾਈ ਹੈ ਜਾਂ ਕੋਈ ਕਿਸੇ ਨੇ ਹਾਲ ਚਾਲ ਪੁੱਛਿਆ?
ਕਿਸੇ ਨੇ ਨਹੀਂ ਪੁੱਛਿਆ। ਆ ਤੁਸੀਂ ਆਏ ਚੋ।
ਅਸੀਂ ਪਹਿਲਾਂ ਵੀ ਇੱਥੋਂ ਲੰਘੇ ਸੀਗੇ, ਤੁਸੀਂ ਇੱਥੇ ਬੈਠੇ ਰੋ ਰਹੇ ਸੀ ਮੈਨੂੰ।
ਇੱਥੇ ਬੈਠੇ ਮੈਂ ਪਹਿਲਾਂ ਆਪਣੇ, ਫਿਰ ਗਰਮੀ ਲੱਗੀ ਤੇ ਮੈਂ ਉੱਥੇ ਚਲੇ ਗਈ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਸਾਡੇ NRI ਭਰਾ ਹੈਗੇ ਨੇ ਜਿਹੜੇ, ਮੈਂ ਸਾਡੇ ਭਰਾ ਸਿਮਰਨਜੋਤ ਮੱਕੜ ਨੂੰ ਵੀ ਕਹਿਣਾ, ਜਸਵੀਰ ਜੱਸੀ ਨੂੰ, ਗਿੱਪੀ ਗਰੇਵਾਲ ਨੂੰ, ਕਿ ਤੁਸੀਂ ਲੋਕਾਂ ਦੀ ਇੰਨੀ ਜ਼ਿਆਦਾ ਮਦਦ ਕੀਤੀ ਹੈ, ਇੱਕ ਵਾਰੀ ਇਸ ਭੈਣ ਲਵੇ ਵੀ ਜ਼ਰੂਰ ਆਉਣ, ਜਿਹੜੇ ਇੱਥੇ ਧੂਸੀ ਤੇ ਬੰਨ੍ਹ ਪਿਆ ਹੋਇਆ ਪਿੰਡ ਘੋਨੇਵਾਲ, ਉੱਥੇ ਇਸ ਭੈਣ ਦਾ ਤੁਹਾਨੂੰ ਅਸੀਂ ਜਿਹੜਾ ਨੰਬਰ ਵੀ ਬੋਲਤਾ ਗਾ, ਸਕਰੀਨ ਦੇ ਉੱਤੇ ਵੀ ਅਸੀਂ ਚਲਾ ਦਿੰਦੇ ਹਾਂ ਨੰਬਰ। ਇੱਕ ਵਾਰੀ ਜ਼ਰੂਰ ਪਰਿਵਾਰ ਦੇ ਨਾਲ ਖੜਨਾ ਗਾ। ਅਸੀਂ ਇਹ ਨਹੀਂ ਕਹਿੰਦੇ ਹੈਗੇ ਕੋਈ ਇਹਨਾਂ ਨੂੰ ਪੈਸਿਆਂ ਦੀ ਜ਼ਰੂਰਤ ਆ ਜਾਂ ਜੋ ਵੀ, ਇੱਕ ਵਾਰੀ ਆ ਕੇ ਇਹਦੇ ਹਾਲਾਤ ਜ਼ਰੂਰ ਦੇਖੋ, ਇੱਕ ਵਾਰੀ ਹਾਲਾਤ ਆ ਕੇ ਜ਼ਰੂਰ ਦੇਖੋ ਕਿ ਕੀ ਗੱਲਬਾਤ ਆ, ਕਿਹੜਾ ਨੁਕਸਾਨ ਹੋਇਆ ਗਾ। ਤੇ ਸਾਰੇ ਸਿੰਗਰ ਭਰਾਵਾਂ ਨੂੰ ਜਿਹੜੇ ਵੀ ਪੰਜਾਬ ਦੇ ਨਾਲ ਖੜੇ ਨੇ, ਕੋਈ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ ਹੈਗਾ?
ਕੋਈ ਨਹੀਂ ਆਇਆ।
ਕੋਈ ਮੰਤਰੀ, MLA?
ਸਾਡੇ ਖੁਦ ਚੇਅਰਮੈਨ ਲੱਗੇ।
ਆਇਆ ਨਹੀਂ ਕੋਈ?
ਕਿਸੇ ਨੇ ਬਾਤ ਨਹੀਂ ਪੁੱਛੀ।
ਸੋ ਬਹੁਤ ਬੁਰੇ ਹਾਲਾਤ ਨੇ, ਪਰ ਸਾਨੂੰ ਕਿਸ ਤੋਂ ਉਮੀਦ ਵੀ ਨਹੀਂ ਹੈਗੀ, ਪੰਜਾਬੀ ਸਾਡੇ ਹੈਗੇ ਨੇ।
ਨਹੀਂ, ਆਪਾਂ ਨੂੰ ਤਾਂ ਪੰਜਾਬ ਨਾਲ ਪੰਜਾਬ ਹੀ ਖੜਾ ਹੈ, ਕਿਉਂਕਿ ਜੇ ਪੰਜਾਬ ਨਾਲ ਪੰਜਾਬ ਨਾ ਹੁੰਦਾ, ਸ਼ਾਇਦ ਅੱਜ ਸਾਡੀ ਆਹ ਹਾਲਾਤ ਨਾ ਸੀ ਤੇ ਅੱਗੇ ਸੜਕ ਤੇ ਆ। ਜੇ ਇਹਨਾਂ ਸਾਡੇ ਢਿੱਡ 'ਚ ਰੋਟੀ ਪਾਈ ਤੇ ਪੰਜਾਬੀਆਂ ਨੇ।
ਰੋਟੀ ਵਗੈਰਾ ਖਾ ਲਈ ਤੁਸੀਂ?
ਹਾਂਜੀ, ਇਹਨਾਂ ਹੀ ਰੋਟੀ ਪਾਈ ਸਾਡੇ ਢਿੱਡ 'ਚ, ਨਹੀਂ ਤੇ ਅੱਜ ਤੇ ਢਿੱਡ ਤੋਂ ਵੀ ਅਸੀਂ ਉਤਰਤ ਮਰੇ ਹੀ ਮਰੇ ਹਾਂ, ਪੇਟ ਤੋਂ ਵੀ ਚਲੇ ਜਾਣਾ।
ਜੀ।
ਬਹੁਤ ਮਾੜੇ ਹਾਲ ਹੈ।
ਫਿਰ ਸ਼ਾਮ ਨੂੰ ਤੁਸੀਂ ਹੁਣ ਇੱਥੇ ਰਾਖੀ ਕਰ ਰਹੇ ਹੋ, ਬਾਅਦ 'ਚ ਉੱਥੇ ਚੱਲ ਜਾਓ?
ਹਾਂ, ਫਿਰ ਅਸੀਂ ਉੱਥੇ ਚਲੇ ਜਾਣਾ, ਕਿਉਂਕਿ ਗੇਟ ਬੰਦ ਕਰ ਦਾਂਗੇ, ਫਿਰ ਇਹ ਵੀ ਡਰ ਹੈ ਨਾ ਕੋਈ ਜਾ ਕੇ ਜਿਹੜਾ ਮਾੜਾ ਮੋਟਾ ਹੈਗਾ ਉਹ ਵੀ ਨਾ ਚੁੱਕ ਕੇ ਗਾਂਹ 'ਚ।
ਕੋਈ ਪੈਸੇ ਪੂਸੇ ਤਾਂ ਨਹੀਂ ਭਿੱਜੇ, ਕੁਛ ਹੋਰ ਮਾੜਾ ਮੋਟਾ ਗਹਿਣਾ ਗੱਟਾ?
ਗਹਿਣੇ ਦਾ ਤਾਂ ਪਤਾ ਨਹੀਂ ਹੁਣ ਬਚਿਆ ਕਿ ਨਹੀਂ ਬਚਿਆ, ਵੀ ਹੈਗਾ ਵਾ ਕਿ ਜਾਂ ਰੁੜ੍ਹ ਰੜ੍ਹ ਗਿਆ, ਇਹ ਨਹੀਂ ਮੈਂ ਕੁਛ ਵੀ ਕਹਿ ਸਕਦੀ, ਪਰ ਇਹ ਆ ਵੀ ਬਾਕੀ ਜੋ ਹੈਗਾ ਉਹ ਤੁਹਾਡੇ ਸਾਹਮਣੇ ਹੀ ਆ।
ਜੀ।
ਤੇ ਬਹੁਤ ਮਾੜੇ ਹਾਲਾਤ ਨੇ ਇੱਥੇ ਦੇ। ਅਸੀਂ ਰਮਦਾਸ ਦੇ ਲਾਗੇ ਆਂਗੇ, ਪਿੰਡ ਘੋਨੇਵਾਲ ਦੇ ਬਿਲਕੁਲ ਨਜ਼ਦੀਕ ਲਿੰਕ ਰੋਡ ਦੇ ਉੱਤੇ ਭੈਣ ਦਾ ਜਿਹੜਾ ਘਰ ਬਣਿਆ ਹੋਇਆ ਹੈਗਾ। ਸਾਡੇ ਤੋਂ ਲੋਕੇਸ਼ਨ ਵੀ ਲੈ ਸਕਦੇ ਹੋ ਤੇ ਇੱਥੇ ਤੁਹਾਨੂੰ ਅਸੀਂ ਹਾਲਾਤ ਦਿਖਾ ਰਹੇ ਹਾਂ ਕਿ ਇੱਕ ਵਾਰੀ ਇਸ ਭੈਣ ਦੀ ਮਦਦ ਦੇ ਲਈ ਜ਼ਰੂਰ ਸੰਸਥਾਵਾਂ ਜਾਂ ਜੋ ਵੀ ਆ ਇਹਨਾਂ ਦੇ ਫੋਨ ਦੇ ਉੱਤੇ ਕੰਟੈਕਟ ਕਰੋ। ਧੰਨਵਾਦ ਦੋਸਤੋ।